ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਇੱਕ ਮੱਝ ਦਿਖਾਉਣੀ ਹੈ ਦੋਸਤੋ, ਵੱਡੇ ਸੂਬਿਆਂ ਦੇ ਵਿੱਚ। ਤੁਸੀਂ ਬਿਲਕੁਲ ਵੇਖ ਰਹੇ ਹੋ ਸਕਰੀਨ ਦੇ ਵਿੱਚ, ਆਪੋ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਤੁਹਾਨੂੰ ਪਤਾ ਵੀ ਲੱਗ ਜਾਣਾ ਤਕਰੀਬਨ ਸੂਆ ਜਿੰਨਾ ਹੈਗਾ, ਉਹ ਵੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਪੁੱਛਾਂਗੇ। ਏਰੀਆ ਜਿਹੜਾ ਹੈਗਾ ਦੋਸਤੋ, ਸ਼ਹਿਰ ਜਿਹੜਾ ਹੈਗਾ ਨੌਸ਼ਹਿਰਾ ਪੰਨੂਆਂ ਹੈਗਾ ਦੋਸਤੋ, ਤਹਿਸੀਲ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਦੋਸਤੋ ਹੈਗਾ ਉਹ ਤਰਨ ਤਾਰਨ ਲੱਗਦਾ ਹੈਗਾ। ਤਕਰੀਬਨ ਦੋਸਤੋ ਜਦੋਂ ਨੌਸ਼ਹਿਰੇ ਪੰਨੂ ਤੁਸੀਂ ਆਉਂਦੇ ਹੋ ਤਾਂ ਸ਼ਹਿਰ ਦੇ ਬਿਲਕੁਲ ਵਿੱਚ ਵੀਰ ਹੋਣਾ ਦਾ ਘਰ ਹੈਗਾ, ਬਿਲਕੁਲ ਰੋਡ ਦੇ ਉੱਪਰ, ਅੰਮ੍ਰਿਤਸਰ ਰੋਡ ਆ ਦੋਸਤੋ। ਤੇ ਵਧੇਰੇ ਜਾਣਕਾਰੀ ਜਿਹੜੀ ਆਪਾਂ ਵੀਰ ਦੇ ਕੋਲੋਂ ਲਵਾਂਗੇ। ਮੱਝ ਜਿਹੜੀ ਹੈਗੀ ਆ ਦੋਸਤੋ ਛੇਵੇਂ ਸੱਤਵੇਂ ਸੂਬੇ ਵੀ ਤੁਸੀਂ ਮੰਨ ਸਕਦੇ ਹੋ, ਪਰ ਨੀਲੀ ਰਾਵੀ ਦੀ ਜਿਹੜੀ ਦੋਸਤੋ ਪਿਓਰ ਬਰੀਡ ਦੇ ਵਿੱਚ ਜਿਹੜੀ ਮੱਝ ਆ, ਵੱਡਾ ਬਾਡੀ ਸਟਰਕਚਰ ਹੈਗਾ, ਕੱਦ ਕਾਠੀ ਤੁਸੀਂ ਵੇਖੋਗੇ ਬਹੁਤ ਵਧੀਆ, ਹੈਵੀ ਵਜਨ ਵਾਲੀ ਆ। ਤੇ ਮਿਲਕਿੰਗ ਕਿੰਨੀ ਹੈਗੀ ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛ ਲੈਂਦੇ ਆ। ਸਭ ਤੋਂ ਪਹਿਲਾਂ ਲਾਡੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਇਹ ਕਿੱਥੋਂ ਸੰਦ ਕੱਢ ਲਿਆ ਜੀ?
ਵਧੀਆ ਜੀ, ਠੀਕ। ਇਹ ਇਸ ਤਰ੍ਹਾਂ ਵੀਰ ਜੀ ਸਾਰੀਆਂ ਵੈਰਾਈਟੀਆਂ ਆ ਜਾਂਦੀਆਂ ਜੀ।
ਆ ਨਹੀਂ, ਚੰਗੀ ਮੱਝ, ਵੱਡੀ ਆ, ਚੰਗੀ ਆ, ਨੀਲੀ ਰਾਵੀ ਦੀ ਪਿਓਰ ਆਪਣੇ ਕੋਲ ਮੱਝ ਆ।
ਹਾਂਜੀ ਹਾਂਜੀ, ਮੱਝ ਹੈਗੀ।
ਤੇ ਇਹ ਸੂਆ ਵੀਰ ਕਿੰਨਵਾਂ ਸੂਈ ਹੋਵੇਗੀ ਜਿਹੜਾ ਹੁਣ ਚੱਲ ਰਿਹਾ?
ਸੂਆ ਵੀਰ ਜੀ ਸਾਹਮਣੇ ਹੀ ਆ ਸਾਰਿਆਂ ਦੇ, ਪੰਜਵਾਂ ਕੁ ਸੂਆ ਤੇ ਹੋਊਗਾ ਜੀ।
ਪੰਜਵਾਂ ਵੀ ਆ, ਬਾਕੀ ਆਪੋ ਆਪਣੀ ਸੋਚ ਸਮਝਾ ਕੋਈ ਛੇਵਾਂ ਸੱਤਵਾਂ ਵੀ ਕਹਿ ਸਕਦਾ ਹਨਾ।
ਹਾਂਜੀ, ਆਪੋ ਆਪਣੀ ਸੋਚਣਾ, ਵੈਸੇ ਥੋੜਾ ਸਿੰਗ ਖੁੱਲਾ ਕਰਕੇ ਜ਼ਿਆਦਾ ਲੱਗਦੀ ਆ, ਪਰ ਹੋਊਗੀ ਚੌਥਾ ਪੰਜਵਾਂ ਛੇਵਾਂ ਹੋਊਗਾ ਚਲੋ।
ਹਾਂ, ਆ ਪੰਜਵਾਂ ਛੇਵਾਂ ਸੂਆ ਦੋਸਤੋ ਵੀਰ ਨੇ ਕਿਹਾ ਵੀ ਹੋ ਸਕਦੀ ਆ, ਬਾਕੀ ਤੁਸੀਂ ਆਪਦੀ ਸਮਝ ਦੇ ਹਿਸਾਬ ਨਾਲ, ਕਿਉਂਕਿ ਆ ਵੇਖੋ ਜਿਹੜੇ ਦੰਦ ਆ ਦੋਸਤੋ ਉਹ ਤੁਸੀਂ ਜ਼ਰੂਰ ਵੇਖ ਲਓ, ਕਿਉਂਕਿ ਆ ਤਕਰੀਬਨ ਦੰਦਾਂ ਦੀ ਕਸਾਈ ਹਜੇ ਮਤਲਬ ਕਿ ਜਿਹੜੀ ਸ਼ੁਰੂ ਹੋ ਗਈ ਹੈ, ਤਕਰੀਬਨ ਦਸ ਕੁ ਸਾਲ ਤੋਂ ਜਿਹੜੀ ਬਾਰਾਂ ਸਾਲ ਤੋਂ ਉੱਪਰ ਵੀ ਤੁਸੀਂ ਉਮਰ ਮੰਨ ਕੇ ਲੈ ਕੇ ਜਾ ਸਕਦੇ ਹੋ।
ਦੰਦ ਦੁੰਦ ਵੇਖੇ।
ਤੇ ਲਾਡੀ ਵੀਰ ਦਾ ਜਿਹੜਾ ਦੁੱਧ ਹੁਣ ਕਿੰਨਾ ਕੁ ਹੈਗਾ?
ਹਾਂ, ਦੁੱਧ ਵੀਰ ਜੀ ਸੱਤ ਕੁ ਲੀਟਰ ਆ ਜੀ, ਤਿਆਰ ਆ।
ਸੱਤ ਕੁ ਕਿਲੋ ਹੈਗਾ ਥੱਲੇ।
ਹਾਂਜੀ ਹਾਂਜੀ।
ਤੇ ਆ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਦੋ ਕੁ ਮਹੀਨੇ ਹੋ ਗਏ ਹੋਣਗੇ ਜੀ ਇਹਨੂੰ।
ਦੋ ਕੁ ਮਹੀਨੇ ਹੋ ਗਏ ਆ।
ਹਾਂਜੀ।
ਤੇ ਦੋ ਕੁ ਮਹੀਨੇ ਹੋ ਗਏ ਕਿ ਇਸ ਤੋਂ ਜ਼ਿਆਦਾ ਵੀ?
ਸੂਈ ਪਰ ਨਹੀਂ, ਬੱਚਾ ਤਾਂ ਹੈ, ਬੱਚਾ ਦੇਣਾ ਨਹੀਂ ਆਪਾਂ, ਕੱਟੀ ਆ ਇਹਦੀ ਉਹ ਪਰਲੀ।
ਅੱਛਾ, ਬੱਚਾ ਹੈ, ਇਹ ਬੱਚਾ ਮਗਰਲੇ ਪਾਸੇ ਇਸ ਦਾ ਹੀ ਆ।
ਇਹਦਾ ਹੀ ਆ, ਉਹ ਬੱਚੇ ਤੇ ਚੋ ਕੇ ਦੇਵਾਂਗੇ, ਪਰ ਕੱਟੀ ਨਹੀਂ ਦੇਣੀ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਆ ਤਾਜ਼ੀਆਂ ਦੋਸਤੋ ਮੱਝਾਂ ਦੇ ਵਿੱਚ, ਤਾਜ਼ੇ ਸੂਬੇ ਦੇ ਵਿੱਚ ਤੁਸੀਂ ਇਸ ਨੂੰ ਅਕਾਊਂਟ ਕਰ ਸਕਦੇ ਜੇ। ਬੱਚਾ ਮਗਰ ਕੱਟੀ ਹੈ ਨਾ, ਮਗਰ ਕੱਟੀ ਆ, ਪਰ ਵੀਰ ਕਹਿੰਦਾ ਵੀ ਇਹ ਕੱਟੀ ਨਹੀਂ ਆਪਾਂ ਦੇਣੀ ਗੀ।
ਹਾਂਜੀ
ਉਹ ਤੁਸੀਂ ਜ਼ਰੂਰ ਵੇਖ ਲਵੋ, ਬੱਚਾ ਮਗਰ ਹੈਗਾ। ਤੇ ਦੋ ਕੁ ਮਹੀਨੇ ਦਾ ਸਮਾਂ ਦੱਸਿਆ ਨਾ, ਦੋ ਕੁ ਮਹੀਨੇ ਦਾ ਸਮਾਂ ਦੱਸਿਆ।
ਹਾਂਜੀ, ਦੋ ਦੋ ਮਹੀਨੇ ਦਾ ਹੋ ਗਿਆ ਜੀ।
ਆ ਕੱਟੀ ਆ ਮਗਰ, ਵੇਖ ਲਓ।
ਪਰ ਆਪਾਂ ਕੱਟੀ ਨਾ ਚਵਾ ਦੋ ਚ ਉਹ ਦਵਾਂਗੇ ਕੱਟੀ ਤੇ, ਪਰ ਲੈਣੀ ਨਹੀਂ।
ਠੀਕ ਆ। ਤੇ ਬਾਕੀ ਇਹ ਮਿਲਦੀ ਹੁਣ ਮਤਲਬ ਕਿ ਮਿਲਦੀ ਕੱਟੀ ਤੇ ਹੀ ਆ।
ਭਾੜੇ ਨਹੀਂ, ਵੈਸੇ ਵੀ ਚੋ ਲਈਦੀ ਆ, ਪਰ ਆਪਾਂ ਵੇਚਣ ਦਾ ਕਰਕੇ ਅਜੇ ਤੱਕ ਕੱਟੀ ਪਾਈ ਦੀ ਹੈ, ਨਾਲ ਭਾੜਾ ਪਾ ਦਈਦਾ।
ਠੀਕ ਆ। ਤੇ ਲਾਡੀ ਵੀਰ, ਜੇਕਰ ਆਪਾਂ ਇੱਕ ਡਿਮਾਂਡ ਰੱਖੀ ਹੁੰਦੀ ਵੀ ਕੀ ਮੁੱਲ ਕਰਦੇ ਇਹਦਾ?
ਡਿਮਾਂਡ ਵੀਰ ਜੀ ਬਤਾਲੀ ਹਜ਼ਾਰ ਦੀ ਦੇ ਦਿਆਂਗੇ।
ਬਿਆਲੀ ਹਜ਼ਾਰ ਵਿੱਚੋਂ ਲੈਸ ਲੂਸ ਤਾਂ ਹੋਵੇਗੀ ਨਾ?
ਹਾਂਜੀ ਹਾਂਜੀ, ਮਾਨਤਾਨ ਕਰਦੇ ਹਾਂ, ਕੋਈ ਗੱਲ।
ਠੀਕ ਆ। ਤੇ ਸੱਤ ਲੀਟਰ ਤੁਸੀਂ ਮਨਾਉਣਾ ਹੈ ਬਿਲਕੁਲ, ਛੇ ਲੀਟਰ ਸੱਤ ਲੀਟਰ ਪੂਰਾ ਮਨਾਉਣਾ ਦੁੱਧ।
ਹਾਂਜੀ ਹਾਂਜੀ, ਸੱਤ ਲੀਟਰ ਪੂਰਾ ਹੋਊਗਾ ਜੀ। ਹਾਂਜੀ ਹਾਂਜੀ, ਦੁੱਧ ਪੂਰਾ ਹੋਊਗਾ ਜੀ।
ਤੇ ਦੋ ਮਹੀਨੇ ਦਾ ਸਮਾਂ ਹੋ ਗਿਆ ਨਾ।
ਹਾਂਜੀ, ਬੱਚਾ ਸਾਹਮਣੇ।
ਤੇ ਇੱਕ ਜਿਹੜੇ ਸੰਪਰਕ ਨੰਬਰ ਨੇ ਵੀ ਬੋਲ ਕੇ ਜ਼ਰੂਰ ਦੱਸ ਦਿਓ।
ਅਠਾਨਵੇਂ ਇੱਕ ਸੌ ਉਨਾਹਠ ਆ ਜੀ, ਇਕੱਤੀ ਇੱਕ ਅਠਾਈ।
ਹਾਂਜੀ, ਠੀਕ ਆ।
ਆ ਵੱਡੀ ਦੋਸਤੋ ਮੱਝ ਆ, ਤਕਰੀਬਨ ਸੂਇਆਂ ਦੇ ਵਿੱਚ ਵੀ ਵੱਡੀ ਆ, ਛੇਵਾਂ ਸੱਤਵਾਂ ਸੂਆ ਤੁਸੀਂ ਕਾਊਂਟ ਕਰ ਸਕਦੇ ਜੇ। ਬਾਕੀ ਜਿਹੜੇ ਦੰਦ ਆ ਦੋਸਤੋ ਕੰਪਲੀਟ ਤੁਹਾਨੂੰ ਸਾਰੇ ਦੰਦ ਮਿਲਣਗੇ। ਇਹ ਨਹੀਂ ਵੀ ਤੁਸੀਂ ਦੂਰੋਂ ਆ ਜਾਵੋ ਤੇ ਮੂੰਹ ਦੇ ਵਿੱਚ ਪਸ਼ੂ ਦੇ ਕੋਈ ਦੰਦ ਨਾ ਹੋਵੇ, ਉਹ ਇੱਕ ਗੱਲ ਉਹ ਹੋ ਜਾਂਦੀ ਵੀ ਨੌਵੇਂ ਦਸਵੇਂ ਬਾਰ੍ਹਵੇਂ ਸੂਬੇ ਦੇ ਵਿੱਚ ਗੱਲ ਚਲੀ ਜਾਂਦੀ ਆ, ਕਿਉਂਕਿ ਦੰਦਾਂ ਦੀ ਘਸਾਈ ਜਦੋਂ ਹੋਣੀ ਸਟਾਰਟ ਹੋ ਜਾਂਦੀ ਹੈ ਦੋਸਤੋ ਤੇ ਬਿਲਕੁਲ ਘਸਦੇ ਘਸਦੇ ਦੰਦ ਜਿਹੜੇ ਆ ਉਹ ਥੱਲੇ ਬੁੱਟ ਜਿਹੜੀ ਆ ਪੈੜ ਹੀ ਰਹਿ ਜਾਂਦੀ ਆ। ਇਸ ਕਰਕੇ ਜਿਹੜੇ ਇਹਦੇ ਦੰਦ ਤੁਹਾਨੂੰ ਪ੍ਰੋਪਰ ਵੇਖਣ ਦੇ ਵਿੱਚ ਮਿਲਣਗੇ। ਤੇ ਜਿਹੜੀ ਸਿੰਗਾਂ ਦੀ ਬਣਤਰ ਆ ਬਿਲਕੁਲ ਅੱਖ ਉੱਖ ਵੇਖੋਗੇ ਦੋਸਤੋ ਤੇ ਪਿਓਰਿਟੀ ਜਿਹੜੀ ਦਰਸਾਉਂਦੀ ਇਹ ਟੋਟਲ ਜਿਹੜੀ ਮੱਝ ਤੁਹਾਡੇ ਸਾਹਮਣੇ ਹੈਗੀ ਆ ਦੋਸਤੋ। ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਆ। ਵੇਣ ਮੂਣ ਜਿਹੜੀ ਦੋਸਤੋ ਤਕਰੀਬਨ ਨੇ ਆਪਦੇ ਜਿਹੜੇ ਸੂਇਆਂ ਦੇ ਵਿੱਚ ਬਹੁਤ ਕਮਾਲ ਕੀਤੀ ਹੋਵੇਗੀ, ਬਹੁਤ ਰੱਸੇ ਵਾਂਗੂ ਜਿਹੜੀ ਆ ਦੋਸਤੋ ਮਿਲਕਿੰਗ ਵੇਣ ਆ ਬਿਲਕੁਲ ਤੁਹਾਡੇ ਸਾਹਮਣੇ ਹੈਗੀ ਆ। ਤੇ ਬਿਲਕੁਲ ਛੇ ਲੀਟਰ ਤੋਂ ਬਾਹਰ ਸਾਢੇ ਛੇ ਲੀਟਰ, ਸਵਾ ਛੇ ਲੀਟਰ ਤੇ ਸੱਤ ਦੇ ਦਰਮਿਆਨ ਜਿਹੜਾ ਦੁੱਧ ਆ ਤੁਸੀਂ ਇਸ ਦੇ ਥੱਲਿਓਂ ਚੋ ਸਕਦੇ ਜੇ।
ਅੱਠ ਵਜੇ ਚੋਈ ਹੈ ਜੀ।
ਤੇ ਅੱਜ ਸੁਬਾਹ ਅੱਠ ਵਜੇ ਚੋਈ ਹੈ ਜੀ, ਠੀਕ ਆ।
ਹਾਂਜੀ।
ਬਾਕੀ ਦੋਸਤੋ ਆਪਦਾ ਇੱਕ ਦੋ ਡੰਗ ਦੀ ਜਿਹੜੀ ਆਪਦੀ ਮਿਲਕ ਦੀ ਚੁਆਈ ਤੁਸੀਂ ਕਰ ਸਕਦੇ ਜੇ। ਬਾਕੀ ਇੱਕ ਵੀਰ ਨੇ ਵਿੱਚ ਜਿਹੜਾ ਮੈਂਸ਼ਨ ਕੀਤਾ, ਜ਼ਿਕਰ ਕੀਤਾ ਵੀ ਜਿਹੜੀ ਕੱਟੀ ਆ ਮਗਰ ਉਹ ਨਾਲ ਨਹੀਂ ਦੇਣੀ ਹੈਗੀ ਗੀ। ਸੋ ਬਿਨਾਂ ਕੱਟੀ ਤੋਂ ਤੁਸੀਂ ਜਿਹੜੀ ਇਹ ਮੱਝ ਲੈ ਕੇ ਜਾ ਸਕਦੇ ਹੋ। ਮੁੱਲ ਜਿਹੜਾ ਦੋਸਤੋ ਇੱਕ ਵਾਰੀ ਫਿਰ ਦੱਸਦੇ ਨੇ ਬਿਆਲੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋਇਆ ਉਹ ਘਰ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਸੋ ਜਿਸ ਨੂੰ ਵੀ ਦੋਸਤੋ ਭਾਅ ਪੜਤੇ ਵਿੱਚ ਲੱਗੀ ਸਮਝ ਆ ਗਈ ਹੋਵੇ ਚੀਜ਼, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।